ਪਿਛਲੇ ਕੁਝ ਦਿਨ ਪਹਿਲਾਂ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਬਠਿੰਡਾ ਦੇ ਇੱਕ ਪਿੰਡ ਦੇ ਵਿੱਚ 8 ਘਰਾਂ ਨੂੰ ਅੱਗ ਲਗਾਈ ਗਈ ਸੀ। ਉਹਨਾਂ ਅਨਸਰਾਂ ਨੂੰ ਪੰਜਾਬ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ। ਤਾਂ ਪਿਛਲੇ ਕੁਝ ਦਿਨ ਪਹਿਲਾਂ ਬਠਿੰਡਾ ਦੇ ਪਿੰਡ ਦਾਨ ਸਿੰਘਾਵਾਲਾ ਵਿਖੇ 8 ਘਰਾਂ ਨੂੰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਅੱਗ ਲਗਾਈ ਗਈ ਸੀ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਹੁਣ ਪੰਜ ਹੋਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਤੱਕ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕੁੱਲ 10 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ, ਜਿਨ੍ਹਾਂ ਦੇ ਵਿੱਚੋਂ ਜਿਹੜਾ ਕਿ ਮੁੱਖ ਸਾਜ਼ਿਸ਼ਕਰਤਾ ਰਵਿੰਦਰ ਸਿੰਘ ਵੀ ਸ਼ਾਮਿਲ ਸੀਗੇ। ਜਾਣਕਾਰੀ ਦਿੰਦੇ ਹੋਏ ਐਸਪੀ ਅਮਰਜੀਤ ਸਿੰਘ ਨੇ ਦੱਸਿਆ ਹੈ ਕਿ 9 ਜਨਵਰੀ ਦੀ ਰਾਤ ਨੂੰ ਮੁਦਈ ਦੇ ਬਿਆਨ ਕੀਤਾ ਕਿ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜਸਪ੍ਰੀਤ ਸਿੰਘ ਦੇ ਅਤੇ ਹੋਰ ਨਾਲ ਦੇ ਕਰੀਬ 7-8 ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ ਤੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ ਸੀ। ਤਾਂ ਜਿਸ ਦੇ ਉੱਤੇ ਉਕਤ ਮੁਕੱਦਮਾ ਵੀ ਮੁੱਢਲੀ ਤਫਤੀਸ਼ ਅਮਲ ਸਿੰਘ ਜਿਹੜੀ ਕਿ ਲਿਆਂਦੀ ਗਈ ਹੈ ਅਤੇ ਕੁੱਲ 32 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਜਿਨ੍ਹਾਂ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਤੇ ਪਿੰਡ ਦਾਨ ਸਿੰਘ ਵਾਲਾ ਵਿਖੇ ਘਰਾਂ ਨੂੰ ਅੱਗ ਲਗਾਉਣ ਵਾਲੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ ਹੁਣ ਉਹਨਾਂ ਦਾ ਰਿਮਾਂਡ ਜਿਹੜਾ ਕਿ ਹਾਸਿਲ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਅੱਜ ਗ੍ਰਿਫਤਾਰੀ ਕੀਤੇ ਮੁਲਜ਼ਮਾਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਦੇ ਵੱਲੋਂ ਰਿਮਾਂਡ ਹਾਸਿਲ ਕੀਤਾ ਜਾਵੇਗਾ। ਤੇ ਹੁਣ ਤੱਕ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਦੀ ਪਹਿਚਾਣ ਜਿਹੜੀ ਕਿ ਮੁਲਜ਼ਮ ਰਮੇਸ਼ ਸਿੰਘ, ਰਣਜੀਤ ਸਿੰਘ ਵਾਸੀਆਨ ਦਾਨ ਸਿੰਘ ਵਾਲਾ ਅਤੇ ਖੁਸ਼ਪ੍ਰੀਤ ਸਿੰਘ ਵਾਸੀ ਮਹਿਮਾ ਸੁਰਜਾ, ਗੁਰਪ੍ਰੀਤ ਸਿੰਘ ਵਾਸੀ ਕੋਠੇ ਨਾਥਿਆਣਾ ਮਹਿਮਾ ਸੁਰਜਾ ਅਤੇ ਸਮਿੰਦਰ ਸਿੰਘ ਉਰਫ ਧੱਲੂ ਵਾਸੀ ਦਾਨ ਸਿੰਘ ਵਾਲਾ, ਰਮਿੰਦਰ ਸਿੰਘ ਉਰਫ ਨਿਹੰਗ ਉਰਫ ਦਲੇਰ, ਲਵਵੀਰ ਸਿੰਘ ਉਰਫ ਲਵਪ੍ਰੀਤ ਸਿੰਘ, ਤਾਂ ਅਜਿਹੇ ਹੋਰ ਵੀ ਜਿਹੜੇ ਕਿ ਮੁਲਜ਼ਮ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਹੈਗਾ। ਤਾਂ ਦੱਸ ਦਈਏ ਕਿ ਜੋ ਬਾਕੀ ਰਹਿੰਦੇ ਮੁਲਜ਼ਮਾਂ ਨੂੰ ਜਲਦ ਤੋਂ ਜਲਦ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ। ਦੱਸ ਦਈਏ ਕਿ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਇਸ ਘਟਨਾਕ੍ਰਮ ਵਿੱਚ ਮੁੱਖ ਕਾਰਨ ਇਹ ਹੈ ਕਿ ਮੁਲਜ਼ਮ ਉਕਤਾਨ ਪਹਿਲਾਂ ਹੀ ਮੁਦਈ ਜਸਪ੍ਰੀਤ ਸਿੰਘ ਉਕਤ ਖਾਰ ਖਾਂਦੇ ਸਨ ਅਤੇ ਇਹਨਾਂ ਦੀ ਆਪਸ ਦੇ ਵਿੱਚ ਕਈ ਵਾਰ ਤੂੰ ਤੂੰ ਮੈਂ ਮੈਂ ਵੀ ਹੋਈ ਸੀ, ਕਿ ਜਿਸ ਵਜ੍ਹਾ ਕਰਕੇ ਉਕਤਾਨ ਦੇ ਵੱਲੋਂ ਇਸ ਘਿਨੌਣੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਗਾ। ਤੇ ਉੱਥੇ ਹੀ ਦੂਜੇ ਪਾਸੇ ਪੁਲਿਸ ਹਿਰਾਸਤ ਦੇ ਵਿੱਚ ਖੜੇ ਮੁਲਜ਼ਮਾਂ ਦਾ ਕਹਿਣਾ ਹੈ ਕਿ ਦੂਸਰੀ ਧਿਰ ਦੇ ਵੱਲੋਂ ਲਗਾਤਾਰ ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਸੀਗਾ ਤੇ ਪਹਿਲਾਂ ਉਹਨਾਂ ਦੇ ਵੱਲੋਂ ਘਰ ਉੱਪਰ ਹਮਲਾ ਕੀਤਾ ਗਿਆ ਅਤੇ ਫੋਨ ਕਰਕੇ ਧਮਕੀਆਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਤੈਸ਼ ਦੇ ਵਿੱਚ ਆ ਕੇ ਉਹਨਾਂ ਦੇ ਵੱਲੋਂ ਪੈਟਰੋਲ ਪਾ ਕੇ ਅੱਗ ਲਗਾਈ ਗਈ। ਤਾਂ ਨਸ਼ੇ ਦਾ ਇਸ ਘਟਨਾਕ੍ਰਮ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਵੀ ਵਾਸਤਾ ਨਹੀਂ ਹੈਗਾ। ਕਿਹਾ ਜਾ ਰਿਹਾ ਹੈਗਾ ਕਿ ਦੋਨਾਂ ਦੇ ਵਿੱਚ ਆਪਸੀ ਰੰਜਿਸ਼ ਸੀਗੀ, ਤਾਂ ਜਿਸ ਦੇ ਕਰਕੇ ਇਹ ਘਟਨਾ ਵਾਪਰੀ ਹੈ। ਪਰ ਹੁਣ ਪੁਲਿਸ ਦੇ ਵੱਲੋਂ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਤੇ ਬਾਕੀ ਜਿਹੜੇ ਹੋਰ ਰਹਿੰਦੇ ਨੇ, ਉਹਨਾਂ ਦੀ ਵੀ ਜਲਦ ਤੋਂ ਜਲਦ ਜਿਹੜੀ ਕਿ ਗ੍ਰਿਫਤਾਰੀ ਕਰਨ ਦੀ ਜਿਹੜੀ ਕਿ ਕੋਸ਼ਿਸ਼ ਹੈ, ਪੁਲਿਸ ਦੇ ਵੱਲੋਂ ਜਾਰੀ ਹੈ।
ਹਾਂਜੀ, ਮਿਤੀ 9/1/25 ਦੀ ਰਾਤ ਨੂੰ ਪਿੰਡ ਦਾਨ ਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ 7-8 ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ 'ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਦੇ ਬਿਆਨ ਤੇ FIR number 3 ਦਰਜ ਕੀਤੀ ਸੀ 10/1/25 ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ। 7 ਦੋਸ਼ੀ ਉਹਨਾਂ ਨੇ FIR ਦੇ ਵਿੱਚ ਨਾਮਜ਼ਦ ਕਰਾਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ 6 ਬੰਦੇ ਅਰੈਸਟ ਕਰ ਲਏ, ਇੱਕ ਦੋਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦੌਰਾਨੇ ਤਫਤੀਸ਼ 4 ਮੁਲਜ਼ਮ ਹੋਰ ਨਾਮਜ਼ਦ ਹੋਏ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ, ਯਾਨੀ ਕਿ ਟੋਟਲ 10 ਮੁਲਜ਼ਮ ਅਸੀਂ ਨਾਮਜ਼ਦ ਕਰ ਲਏ। ਇਹਦਾ ਜਿਹੜਾ ਮੇਨ ਮੁਲਜ਼ਮ ਸੀ ਉਹਦਾ ਨਾਂ ਹੈ ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾਂ ਦਲੇਰ ਸਿੰਘ, ਇਹਦੇ ਨਾਂ ਨੇ, ਇਹਨੂੰ ਅਰੈਸਟ ਕਰ ਲਿਆ। ਹੁਣ ਅੱਜ ਇਹਨਾਂ ਦਾ ਰਿਮਾਂਡ ਲੈ ਕੇ, ਰਿਮਾਂਡ ਮਿਲ ਗਿਆ ਹੋਣਾ ਮੈਡਮ?
ਪੇਸ਼ ਕਰਨੇ ਜੀ।
ਹਾਂ, ਹੁਣ ਪੇਸ਼ ਕਰਨੇ, ਪੇਸ਼ ਕਰਕੇ ਰਿਮਾਂਡ ਲਵਾਂਗੇ, ਅਗਲੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ ਹੈ, ਕੀ ਹਥਿਆਰ ਵਰਤਿਆ ਹੈ, ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁਲਜ਼ਮ ਹੈ, ਇਹਨਾਂ ਤੋਂ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ ਅਸੀਂ।
ਇਹ ਪਿੰਡ ਵਾਲੇ ਸਰ ਜੀ, ਪਿੰਡ ਦੇ?
ਇਹ ਪਿੰਡ ਦੇ ਹੀ ਆ।
ਸਰ, ਮੇਨ ਕਾਰਨ ਕੀ ਹੈ? ਸਰ, ਇੱਕ ਮਿੰਟ ਜੀ। ਇੱਕ ਸਰ, ਮੇਨ ਕਾਰਨ ਕੀ ਹੋਇਆ ਵੀ 7-8 ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ? ਕੀ ਮੇਨ ਕਾਰਨ ਕੀ ਸੀਗਾ?
ਕਾਰਨ ਤਾਂ ਜੇ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਜਿਹੜਾ ਮੇਨ ਮੁਲਜ਼ਮ ਆ, ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜ ਭੰਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ, ਇਹ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੈਨੀ 'ਚ ਪਾਇਆ ਤੇ ਮੁੜ ਕੇ ਉਹ ਛਿੜਕ ਕੇ ਅੱਗ ਲਾਉਂਦੇ ਰਹੇ। ਜਿਵੇਂ ਕਿਸੇ ਦਾ ਸੰਦੂਕ ਆ ਉਹ ਭੰਨਿਆ, ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ, ਇਸ ਤਰ੍ਹਾਂ ਕੀਤਾ ਇਹਨਾਂ ਨੇ। ਬਾਕੀ ਅਜੇ ਉਹਨਾਂ ਦੀ ਹੁਣ ਪੁੱਛਗਿੱਛ ਅਜੇ ਜਾਰੀ ਆ, ਅੱਜ ਰਿਮਾਂਡ ਲੈ ਲਾਂਗੇ।
ਸਰ, ਉਹਦੇ 'ਚ ਨੁਕਸਾਨ ਵਗੈਰਾ ਕਿੰਨਾ ਕੁ ਜਿਹੜੇ?
ਨੁਕਸਾਨ ਕੱਪੜਿਆਂ ਵਗੈਰਾ ਦਾ ਹੋਇਆ, ਮਕਾਨਾਂ ਦਾ ਹੋਇਆ। ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਆ, ਜਿਹੜੇ ਮੁਲਜ਼ਮ ਆ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ, ਉਹ ਬਸਤੀ ਸਾਰੀ ਬਸਤੀ ਮਤਲਬ ਐਸੀ ਭਰਾਵਾਂ ਦੀ ਆ।
ਸਰ, ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀਗਾ, ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਗ ਲਗਾਈ ਗਈ ਹੈ, ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਜੋ ਵੀ ਮਤਲਬ ਇਹ ਕਹਿੰਦੇ ਆ ਕੋਈ ਚਿੱਟੇ ਵਾਲੀ ਗੱਲ ਆ, ਉਹ ਤਸਦੀਕ ਕੀਤੀ ਜਾਊਗੀ। ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ, ਉਹਦੀ ਗੱਲ ਦੀ ਪੂਰੀ ਉਹਦੀ ਤਸੱਲੀ ਕਰਾਈ ਜਾਊ। ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ, ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਏ ਆ, ਸਾਰਾ ਭਾਈਚਾਰਾ ਹੀ ਆ ਜੇ ਦੇਖੀਏ ਇਹ ਸਰ।
ਸਰ, ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟਿਆ ਗਿਆ ਇਹ ਘਰ।
ਇਹ ਦੋਸ਼ੀਆਂ ਨੇ ਜਿਹੜਾ ਦੱਸਿਆ, ਇਹ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ। ਜਿਹੜੇ ਘਰ 'ਚ ਵੜਦੇ ਸੀ, ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ। ਉਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ ਉਹਨਾਂ ਨੂੰ ਘਰਾਂ 'ਚੋਂ, ਵੀ ਜੋ ਸਮਾਨ ਸੀ ਉਹ ਤੇ ਪੈਟਰੋਲ ਛਿੜਕ ਕੇ ਉਹ ਅੱਗ ਲਾ ਦਿੰਦੇ ਸੀ।
ਕਿੰਨੇ ਕੁ ਬੰਦੇ ਸੀ ਲਗਭਗ ਇਹ ਸਾਰੇ ਜਿਹੜੇ ਸੁੱਟੀ ਗਏ?
ਇਹ ਬੰਦੇ ਆਪਾਂ 10 ਤਾਂ ਅਰੈਸਟ ਕਰ ਲਏ, ਇੱਕ ਰਹਿੰਦਾ ਜਿਹੜੇ ਨਾਮਜ਼ਦ ਆ ਬੰਦੇ ਅਣਪਛਾਤੇ। ਉਹਨਾਂ ਨੇ ਲਿਖਾਇਆ ਵੀ ਹੋਰ ਵੀ 5-10 ਬੰਦੇ ਅਣਪਛਾਤੇ ਸੀ। ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ, ਦੋਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਦੌਰਾਨ, ਉਹ ਬੰਦੇ ਅਰੈਸਟ ਕਰੇ ਜਾਣਗੇ। ਉਹਦੇ ਬਾਰੇ ਤੁਹਾਨੂੰ ਬਾਅਦ ਚ ਜਾਣਕਾਰੀ ਦੇ
ਇਹਨਾਂ ਤੇ ਪਹਿਲਾਂ
ਪਹਿਲਾਂ ਵੀ ਇਹਨਾਂ ਦੇ ਹੈਗੇ ਮੁਕੱਦਮੇ
ਪਹਿਲਾਂ ਮੁਕੱਦਮੇ ਦਰਜ ਹੈ ਇਹਨਾਂ ਤੇ।
ਇਹ ਵੀ ਨਸ਼ਾ ਕਰਦੇ ਆ ਸਾਰੇ?
ਨਸ਼ੇ ਬਾਰੇ ਹਜੇ ਇਹਨਾਂ ਦਾ ਚੈੱਕਅਪ ਕਰਾ ਲਾਂਗੇ ਆਪਾਂ, ਹਜੇ ਤਾਂ ਅਰੈਸਟ ਹੀ ਕੀਤੇ ਆ, ਮੁੱਢਲੀ ਪੁੱਛਗਿੱਛ ਕਰ।
ਸਰ, ਤੁਹਾਡੇ ਮੁਤਾਬਿਕ ਜਿੰਨੀ ਤੁਸੀਂ ਹਲੇ ਜਾਂਚ ਪੜਤਾਲ ਕੀਤੀ ਹੈ, ਵੀ ਜਿਹੜਾ ਦੋਸ਼ ਲਾਇਆ ਗਿਆ ਸੀ ਵੀ ਇਹ ਚਿੱਟੇ ਤੋਂ ਅਸੀਂ ਰੋਕਦੇ ਸੀ, ਇਹ ਕੁਛ ਨਹੀਂ ਬਚੀ ਹੈ ਇਸ ਨਾਲ ਦੀ ਕੋਈ?
ਨਹੀਂ, ਚਿੱਟੇ ਵਾਲੀ ਗੱਲ ਅਜੇ ਕੋਈ ਨਹੀਂ ਆਈ। ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਕਸਟਡੀ 'ਚ ਨੇ। ਜੇ ਚਿੱਟੇ ਵਾਲੀ ਗੱਲ ਹੁੰਦੀ, ਕਿਸੇ ਨੂੰ ਕੋਈ ਤੋੜ ਲੱਗਦੀ, ਫਿਲਹਾਲ ਇਹੋ ਜਿਹੀ ਗੱਲ ਕੋਈ ਧਿਆਨ 'ਚ ਨਹੀਂ ਆਈ। ਜੇ ਕੋਈ ਹੋਊਗੀ ਤਾਂ ਉਹ ਦੇਖ ਲਾਂਗੇ।
ਕਿਉਂਕਿ ਰਾਜਨੀਤਿਕ ਵੀ ਕਾਫੀ ਮੁੱਦਾ।
ਸਰ, ਕਈ
ਨਹੀਂ, ਰਾਜਨੀਤੀ ਦਾ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ ਰਾਜਨੀਤੀ।
ਸਰ, ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ 6-7 ਗੱਡੀਆਂ ਤੇ ਵਿਅਕਤੀ ਆਏ ਸੀਗੇ, ਉਹ ਗੱਡੀਆਂ ਵੀ ਟਰੇਸ ਕੀਤੀਆਂ ਗਈਆਂ?
ਜੀ, ਉਹ ਮੈਂ ਤੁਹਾਨੂੰ ਉਹੀ ਬੇਨਤੀ ਕਰੀ ਹੈ ਵੀ ਪੁੱਛਗਿੱਛ ਕਰਾਂਗੇ। ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ, ਮੇਨ ਮੁਲਜ਼ਮ ਹੁਣ ਫੜਿਆ, ਅੱਜ ਫੜਿਆ ਸੀ, ਪੁੱਛਗਿੱਛ ਕਰਕੇ ਜੋ ਵੀ ਹੋਇਆ, ਕੋਈ ਗੱਡੀ ਆ, ਕੋਈ ਟੂ ਵੀਲਰ ਆ, ਕੋਈ ਵੀ ਮੁਲਜ਼ਮ ਆ, ਕੋਈ ਵੀ ਚੀਜ਼ ਵਰਤੀ ਆ, ਉਹਨੂੰ ਬਖਸ਼ਾਂਗੇ ਨਹੀਂ ਔਰ ਤੁਹਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰਾਂਗੇ।